ਮੁਕੇਰੀਆਂ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਸਰਵ ਪਿੱਤਰੀ ਮੁਕਤੀ ਅਤੇ ਮਾਨਵ ਕਲਿਆਣ ਸੰਸਥਾ ਵੱਲੋਂ ਕੀਤੇ ਜਾ ਰਹੇ ਸਮਾਜ ਸੇਵੀ ਕੰਮਾਂ ਦੀ ਲੜੀ ਵਿੱਚ ਰੇਲਵੇ ਸਟੇਸ਼ਨ ਮੁਕੇਰੀਆਂ ਵਿਖੇ ਚੱਲ ਰਹੀ ਫ੍ਰੀ ਠੰਡੇ ਜਲ ਦੀ ਸੇਵਾ ਨੂੰ ਦੇਖਣ ਲਈ ਐਸ.ਐਮ.ਓ. ਮੁਕੇਰੀਆਂ ਡਾ.ਰਮਨ ਕੁਮਾਰ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਕੁਮਾਰ ਪੇਂਟਰ ਦੀ ਅਗਵਾਈ ਵਿੱਚ ਅੰਤਾਂ ਦੀ ਗਰਮੀ ਵਿੱਚ ਪੂਰੀ ਟੀਮ ਵੱਲੋਂ ਕੀਤੀ ਜਾ ਰਹੀ ਸੇਵਾ ਦੀ ਭਰਪੂਰ ਸ਼ਲਾਘਾ ਕੀਤੀ। ਜ਼ਿਕਰਯੋਗ ਹੈ ਕਿ ਸੰਸਥਾ ਵੱਲੋਂ ਇਲਾਕੇ ਵਿੱਚ ਚਲਾਈਆਂ ਜਾ ਰਹੀਆਂ ਅਨੇਕਾਂ ਸੇਵਾਵਾਂ ਵਿੱਚੋਂ ਇੱਕ ਰੇਲਵੇ ਸਟੇਸ਼ਨ ਉੱਤੇ ਆਉਣ ਜਾਣ ਵਾਲੇ ਯਾਤਰੀਆਂ ਨੂੰ ਜਿੱਥੇ ਠੰਡਾ ਪਾਣੀ ਪਿਲਾਇਆ ਜਾ ਰਿਹਾ ਹੈ, ਉੱਥੇ ਰੇਹੜੀਆਂ ਰਾਹੀਂ ਪਾਣੀ ਦੇ ਵੱਡੇ ਡਰੰਮ ਭਰ ਡੱਬਿਆਂ ਵਿੱਚ ਬੈਠੇ ਯਾਤਰੀਆਂ ਨੂੰ ਵੀ ਪਾਣੀ ਪਿਲਾਇਆ ਜਾਂਦਾ ਹੈ ਅਤੇ ਬੋਤਲਾਂ ਭਰ ਕੇ ਦਿੱਤੀਆਂ ਜਾ ਰਹੀਆਂ ਹਨ, ਜਿਸ ਤੇ ਸ਼ੀਤਲ ਜਲ ਪੀ ਕੇ ਯਾਤਰੀਆਂ ਵੱਲੋਂ ਭਰਪੂਰ ਅਸੀਸਾਂ ਦਿੱਤੀਆਂ ਜਾਂਦੀਆਂ ਹਨ। ਇਸ ਮੌਕੇ ਜਿੱਥੇ ਐਸ.ਐਮ.ਓ. ਡਾ.ਰਮਨ ਕੁਮਾਰ ਅਤੇ ਮਾਸਟਰ ਜਸਵੰਤ ਸਿੰਘ ਖਾਨਪੁਰ ਹੋਰਾਂ ਸਰਵ ਪਿੱਤਰੀ ਮੁਕਤੀ ਅਤੇ ਮਾਨਵ ਕਲਿਆਣ ਸੰਸਥਾ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਕੀਤੀ ਅਤੇ ਹਰ ਸੰਭਵ ਸਹਿਯੋਗ ਦਾ ਭਰੋਸਾ ਦਿੱਤਾ, ਉੱਥੇ ਸੰਸਥਾ ਸੰਸਥਾਪਕ ਕੁਮਾਰ ਪੇਂਟਰ ਹੋਰਾਂ ਆਪਣੀ ਸਮੂਹ ਟੀਮ ਵੱਲੋਂ ਮਹਿਮਾਨਾਂ ਦਾ ਧੰਨਵਾਦ ਕੀਤਾ। News Charda Punjab ਲਈ ਧਰਮਚੰਦ, ਮੁਕੇਰੀਆਂ।
ਸਰਵ ਪਿਤਰੀ ਮੁਕਤੀ ਐਵੰ ਮਾਨਵ ਕਲਿਆਣ ਸੰਸਥਾ ਰਜਿਸਟਰਡ ਮੁਕੇਰੀਆਂ ਦੇ ਵੱਲੋਂ ਕੁਮਾਰ ਪੇਂਟਰ ਜੀ ਦੀ ਅਗਵਾਈ ਦੇ ਵਿੱਚ ਜੋ ਕਾਰਜ ਚੱਲ ਰਹੇ ਨੇ, ਸੱਚੀ ਮੁੱਚੀ ਕਿਸੇ ਵੇਲੇ ਭਾਈ ਕਨ੍ਹਈਆ ਜੀ ਨੇ ਜਦੋਂ ਲੜਾਈਆਂ ਦੇ ਵਿੱਚ ਪਾਣੀ ਪਿਆਉਣ ਦੀ ਸੇਵਾ ਸ਼ੁਰੂ ਕੀਤੀ, ਜਦੋਂ ਭਗਤ ਪੂਰਨ ਸਿੰਘ ਹੋਰਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਕੁਸ਼ਟ ਆਸ਼ਰਮ ਜਿਹੜਾ ਹੈ ਉਹਨੂੰ ਸਾਂਭਿਆ, ਲੋਕਾਂ ਨੂੰ ਸਾਂਭਿਆ, ਲੋਕਾਂ ਦੀ ਸੇਵਾ ਕੀਤੀ, ਉਹ ਵੇਲਾ ਸੱਚੀ ਮੁੱਚੀ ਹੁਣ ਯਾਦ ਆਉਂਦਾ ਜਦੋਂ ਮੁਕੇਰੀਆਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਰੇਲਵੇ ਸਟੇਸ਼ਨ ਦੇ ਉੱਤੇ ਪਾਣੀ ਦੀ ਵਿਵਸਥਾ ਸਪੈਸ਼ਲੀ ਇਸ ਸੰਸਥਾ ਵੱਲੋਂ ਕੀਤੀ ਗਈ ਹੈ। ਹਰ ਗੱਡੀ ਜਿਹੜੀ ਆਉਂਦੀ ਹੈ ਭਰੀ ਹੋਈ ਸਵਾਰੀਆਂ ਦੀ, ਉਹਦੇ ਵਿੱਚ ਜਿਹੜੇ ਆਮ ਤੌਰ ਤੇ ਜਿਹੜੇ ਦੂਜੇ ਡੱਬੇ ਨੇ, ਇਹ ਏਸੀ ਡੱਬੇ ਨਹੀਂ ਹਨ, ਉਹਨਾਂ ਡੱਬਿਆਂ ਦੇ ਵਿੱਚ ਪਾਣੀ ਦੀ ਵਿਵਸਥਾ ਘੱਟ ਹੁੰਦੀ ਹੈ ਤੇ ਇੰਨੀ ਗਰਮੀ, ਇੰਨੀ ਲੂ ਪੈ ਰਹੀ ਹੈ ਤੇ ਇਸ ਮੌਕੇ ਦੇ ਉੱਤੇ ਪਾਣੀ ਦੀ ਜਦੋਂ ਲੋੜ ਹੈ ਤੇ ਇਹ ਸੰਸਥਾ ਦੇ ਸਾਰੇ ਵਰਕਰ, ਸਾਰੇ ਹੀ ਸਮਾਜ ਸੇਵੀ ਲੋਕ ਜਿਹੜੇ ਨੇ ਉਹ ਭੱਜ ਤੁਰਦੇ ਨੇ ਡੱਬਿਆਂ ਵੱਲ ਨੂੰ ਤੇ ਲੋਕਾਂ ਨੂੰ ਪਾਣੀ ਪਿਲਾ ਕੇ ਤੇ ਉਹਨਾਂ ਦੀ ਰੂਹਾਂ ਵੀ ਸ਼ਾਂਤ ਕਰਦੇ ਨੇ ਤੇ ਗਰਮੀ ਤੋਂ ਬਚਾਅ ਵੀ ਕਰਦੇ ਨੇ।
ਆਮ ਲੋਕਾਂ ਨੂੰ ਵੀ ਇਸ ਤਰ੍ਹਾਂ ਸੋਚਣਾ ਚਾਹੀਦਾ ਹੈ, ਜਿਵੇਂ ਆਮ ਤੌਰ ਤੇ ਦੇਖਦੇ ਹਾਂ ਆਪਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਟੂਟੀਆਂ ਦਾ ਪਾਣੀ ਅਜਾਈਂ ਜਾ ਰਿਹਾ ਹੈ, ਸਾਡੀ ਧਰਤੀ ਦਾ ਪਾਣੀ ਮੁੱਕਦਾ ਜਾ ਰਿਹਾ ਹੈ। ਇਹਨੂੰ ਸਾਂਭਣ ਦੀ ਲੋੜ ਹੈ। ਜੇ ਪਾਣੀ ਨਹੀਂ ਹੋਏਗਾ ਤੇ ਕਿੱਥੋਂ ਪਿਲਾਵਾਂਗੇ, ਕਿੱਥੋਂ ਪੀਵਾਂਗੇ, ਕਿੱਥੋਂ ਕੰਮ ਕਰਾਂਗੇ? ਇਹ ਸੰਸਥਾ ਜਿਹੜੀ ਹੈ ਇਸ ਪਾਸੇ ਧਿਆਨ ਦੇ ਰਹੀ ਹੈ। ਮੁਕੇਰੀਆਂ ਦੇ ਅਰਾਊਂਡ ਜਿਹੜੀਆਂ ਕੋਈ ਨੈਚੁਰਲ ਡੈਥ ਹੁੰਦੀਆਂ ਨੇ ਜਾਂ ਜਿਹੜੇ ਬੇਪਛਾਣ ਲੋਕ ਮਾਰੇ ਜਾਂਦੇ ਆ, ਉਹਨਾਂ ਦੀਆਂ ਲਾਸ਼ਾਂ ਦਾ ਸੰਸਕਾਰ ਕਰਨਾ, ਉਹਨਾਂ ਦਾ ਫਿਰ ਕਿਰਿਆ ਕਰਮ ਵੀ ਕਰਾਉਣੇ, ਇਹ ਬਹੁਤ ਵੱਡੀ ਸੇਵਾ ਹੈ ਜਿਹੜੀ ਇਹ ਸੰਸਥਾ ਜਿਹੜੀ ਹੈ ਇਹ ਕਰਵਾ ਰਹੀ ਹੈ। ਮੈਂ ਕਹਿੰਦਾ ਹਾਂ ਕਿ ਸਾਡਾ ਇਲਾਕਾ ਖਾਸ ਤੌਰ ਤੇ ਜਦੋਂ ਇਹੋ ਜਿਹੇ ਲੋਕ ਹੋਣਗੇ ਹਰ ਥਾਂ, ਉਹ ਇਲਾਕਾ ਭਾਗਾਂ ਵਾਲਾ ਹੀ ਹੋਏਗਾ।
ਦੇਖੋ, ਕੁਮਾਰ ਸਾਹਿਬ ਦੀ ਜਿਹੜੀ ਸੰਸਥਾ ਹੈ, ਪਹਿਲਾਂ ਵੀ ਜਿਹੜੇ ਹੈਗੇ ਆ ਕੰਮ ਬੜੇ ਵਧੀਆ ਕਰ ਰਹੇ ਨੇ। ਜਿਸ ਤਰ੍ਹਾਂ ਜਾਂ ਕਈ ਲਵਾਰਿਸ ਲਾਸ਼ਾਂ ਹੈਗੀਆਂ, ਉਹਨਾਂ ਦਾ ਸੰਸਕਾਰ ਕਰਨਾ, ਉਹਨਾਂ ਦੇ ਰੀਤੀ ਰਿਵਾਜ ਦੇ ਹਿਸਾਬ ਨਾਲ ਉਹਨਾਂ ਦੇ ਸੰਸਕਾਰ ਕਰਵਾਉਣੇ ਤੇ ਗਰੀਬ ਬੱਚਿਆਂ ਦੀ ਸਹਾਇਤਾ ਕਰਨੀ ਤੇ ਮਰੀਜ਼ਾਂ ਨੂੰ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ, ਉਹਨਾਂ ਨੂੰ ਐਂਬੂਲੈਂਸ ਸਰਵਿਸ ਪ੍ਰੋਵਾਈਡ ਕਰਨੀ, ਇਹ ਸਾਰੇ ਕੰਮ ਤਾਂ ਕੁਮਾਰ ਸਾਹਿਬ ਦੀ ਸੰਸਥਾ ਪਹਿਲਾਂ ਵੀ ਕਰ ਰਹੀ ਹੈ। ਪਰ ਜਿਹੜਾ ਅੱਜ ਮੈਂ ਦੇਖਣ ਚ ਆਇਆ ਕਿ ਇਸ ਟਾਈਮ ਜਿਹੜਾ ਹੈਗਾ ਟੈਂਪਰੇਚਰ 42 ਡਿਗਰੀ ਹੈ, 42 ਡਿਗਰੀ ਤੇ ਲੂ ਚੱਲ ਰਹੀ ਹੈ ਤੇ ਸਰਕਾਰ ਵੱਲੋਂ ਵੀ ਐਡਵਾਈਜ਼ਰੀ ਕਿ ਹੀਟ ਵੇਵ ਦੀ ਹੈ ਤੇ ਇਹ ਵੀ ਐਡਵਾਈਜ਼ਰੀ ਕਿ ਪਾਣੀ ਵੱਧ ਤੋਂ ਵੱਧ ਪੀਓ। ਤੇ ਕੁਮਾਰ ਸਾਹਿਬ ਦੀ ਸੰਸਥਾ ਰੇਲਵੇ ਸਟੇਸ਼ਨ ਤੇ ਜਿਹੜੇ ਯਾਤਰੀ ਆ, ਰੇਲ ਯਾਤਰੀ ਹੈਗੇ, ਉਹਨਾਂ ਨੂੰ ਪਾਣੀ ਪ੍ਰੋਵਾਈਡ ਕਰਵਾ ਰਹੇ ਆ। ਤੁਸੀਂ ਦੇਖਿਆ ਹੋਣਾ ਕਿ ਜਿੰਨੇ ਡੱਬੇ ਪਹਿਲਾਂ ਅੱਗੇ ਲੱਗੇ, ਉਹਨਾਂ 'ਚ ਕੋਈ ਪਾਣੀ ਦੀ ਵਿਵਸਥਾ ਨਹੀਂ ਸੀ, ਬੜੇ ਗਰੀਬ ਤਬਕਾ ਵਿੱਚ ਬੈਠਾ ਹੋਇਆ ਸੀ। ਇਹਨਾਂ ਨੇ ਆਪਣੇ ਪਾਣੀ ਦੀ ਸੇਵਾ ਉੱਥੇ ਨਿਭਾਈ ਹੈ ਤੇ ਜਿਹੜੇ ਪਿਆਸੇ ਬੰਦੇ ਉਹਨਾਂ ਨੂੰ ਪਾਣੀ ਪਿਲਾਇਆ ਹੈ, ਜਿਹੜਾ ਕਿ ਬਹੁਤ ਹੀ ਪੁੰਨ ਦਾ ਕੰਮ ਹੈ ਤੇ ਸ਼ਲਾਘਾਯੋਗ ਕੰਮ ਹੈ। ਅਪੀਲ ਇਹੀ ਹੈ ਪਬਲਿਕ ਨੂੰ ਕਿ ਜ਼ਿਆਦਾ ਗਰਮੀ 'ਚ ਨਾ ਨਿਕਲਿਆ ਜਾਵੇ ਜੇ ਕੋਈ ਜ਼ਰੂਰੀ ਕੰਮ ਨਾ ਹੋਵੇ। ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਅਵਾਇਡ ਕਰਨਾ ਚਾਹੀਦਾ ਘਰੋਂ ਬਾਹਰ ਨਿਕਲਣਾ।
ਸਾਡੀ ਸੰਸਥਾ ਦੁਆਰਾ ਜਿਹੜਾ ਸਮਾਜ ਸੇਵਾ ਦੇ ਜਿਹੜੇ ਕੰਮ ਸਾਡੇ ਚੱਲ ਰਹੇ ਆ ਮੁਕੇਰੀਆਂ ਦੇ ਵਿੱਚ, ਉਹਨਾਂ ਨੂੰ ਅੱਜ ਰੇਲਵੇ ਸਟੇਸ਼ਨ ਤੇ ਦੇਖਣ ਲਈ ਜਿਹੜੀ ਜਲ ਸੇਵਾ ਦਾ ਜਿਹੜਾ ਸਾਡਾ ਕੰਮ ਹੈ, ਉਹ ਦੇਖਣ ਵਾਸਤੇ ਅੱਜ ਡਾਕਟਰ ਐਸ.ਐਮ.ਓ. ਸਾਹਿਬ ਰਮਨ ਕੁਮਾਰ ਜੀ ਅੱਜ ਇੱਥੇ ਪਹੁੰਚੇ ਔਰ ਨਾਲ ਉਹਨਾਂ ਦੇ ਜਸਵੰਤ ਸਿੰਘ ਮਾਸਟਰ ਵੀ ਆਏ। ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।